ਮੈਂ ਗੱਲ ਕਹਾ ਕਰੇਂਗੀ ਤਾਂ ਤੂੰ ਗੁੱਸਾ। ਤੂੰ ਕਿਹੜਾ ਘੱਟ ਆ? ਤੂੰ ਵੀ ਤਾਂ ਡੇਰਿਆਂ 'ਚ ਫਿਰੀ ਜਾਨੀ ਆ। ਪਾਪੇ ਨੇ ਕਿੰਨਾ ਸਮਝਾਇਆ, ਮੰਨੀ ਆ ਗੱਲ? ਅਗਲਾ ਤਾਂ ਫਿਰ ਜਾਊਗਾ ਹੀ ਕਿਤੇ। ਨਾਲੇ ਪਾਪਾ ਤਾਂ ਹੁਣ ਜਾਣ ਲੱਗਿਆ 5-6 ਮਹੀਨਿਆਂ ਤੋਂ, ਤੂੰ ਤਾਂ 5 ਸਾਲ ਹੋ ਗਏ ਡੇਰੇ 'ਚ ਜਾਨੀ ਆ। ਤੈਨੂੰ ਬਥੇਰਾ ਸਮਝਾ ਕੇ ਦੇਖ ਲਿਆ, ਹੁਣ ਕੱਢੀ ਜਾ ਗਾਲਾਂ।
ਤੇਰੀ ਮੁੜਕੜ ਆ ਗਈ ਸੂਈ ਨਰਾਲੇ ਬਾਬੇ ਤੇ, ਆ ਗਈ ਡੇਰੇ ਤੇ। ਨਾਲੇ ਮੇਰੀ ਗੱਲ ਸੁਣ ਲੈ, 5 ਸਾਲਾਂ ਦੀ ਤੂੰ ਆਈ ਆ, ਡੇਰੇ ਜਾਂਦੀ ਨੂੰ ਮੈਨੂੰ 5 ਸਾਲ ਨਹੀਂ ਹੋਏ, ਮੈਨੂੰ ਤਾਂ 30 ਸਾਲ ਹੋ ਗਏ ਡੇਰੇ ਧੱਕੇ ਖਾਂਦੀ ਨੂੰ।
ਫਿਰ ਤਾਂ ਹੀ ਤਾਂ ਕੁਝ ਹੋ ਰਿਹਾ। ਜੇ ਤੁਸੀਂ ਡੇਰੇ ਜਾਨੀ ਆ ਤਾਂ ਹੀ ਤਾਂ ਤੁਹਾਡੇ ਘਰ ਵਾਲੇ ਵਿਗੜਦੇ ਆ। ਜੇ ਘਰ ਰਹੋ, ਕਾਹਨੂੰ ਜਾਣ ਬਾਹਰ?
ਹੁਣ ਮੈਂ ਡੇਰੇ ਬਿਨਾਂ ਜਾਵਾਂ? ਇਹਦੀ ਚੌਰੇ ਦੇ ਖਾਤਰ ਇੱਥੇ ਬੈਠੀ ਰਵਾਂ? ਭੱਠ ਝੋਕਦੀ ਨੂੰ ਮੈਨੂੰ 30 ਸਾਲ ਹੋ ਗਏ, ਭੱਠ ਝੋਕਦੀ ਨੂੰ ਇਹਦੇ ਮਗਰ।
ਆ ਮੇਰੇ ਚਾਚੇ ਉਹਨਾਂ ਨੂੰ ਦੇਖ ਲਾ, ਇੱਕ ਦੂਜੇ ਬਿਨਾਂ ਸਾਹ ਨਹੀਂ ਲੈਂਦੇ। ਨਾ ਚਾਚੀ ਚਾਚੇ ਦੇ ਕਹਿਣੇ ਤੋਂ ਬਾਹਰ ਹੈ, ਨਾ ਚਾਚਾ ਬਾਹਰ ਹੈ। ਜਿੱਥੇ ਕਹਿ ਦਿੰਦੇ ਉੱਥੇ ਹੀ ਖੜਦੇ ਨੇ, ਕਦੇ ਨਹੀਂ ਗਏ ਉਹ ਡੇਰੇ ਡੂਰੇ।
ਭਾਈ ਪਿਆਰ ਆ ਉਹਨਾਂ ਵਿੱਚ, ਤੇਰੇ ਚਾਚੀ ਚਾਚੇ ਵਿੱਚ। ਉਹਨਾਂ ਵਰਗਾ ਕਿਹਨੇ ਵੜ ਜਾਣਾ? ਇਹਨੇ ਚੌਰੇ ਨੇ ਰੀਸ ਕਰ ਲੈਣੀ ਉਹਨਾਂ ਦੀ।
ਮੈਂ ਤਾਂ ਜਿੱਦਣ ਦੀ ਵਿਆਹੀ ਆਈ ਆ, 5 ਸਾਲ ਹੋ ਗਏ, ਮੈਂ ਤਾਂ ਤੁਹਾਨੂੰ ਕਦੇ ਹੱਸਦੇ ਗੱਲ ਕਰਦੇ ਵੀ ਨਹੀਂ ਦੇਖਿਆ। ਜਦ ਦੇਖੋ ਬਸ ਇੱਕ ਦੂਸਰੇ ਤੇ ਤੋਹਮਤਾਂ, ਇੱਕ ਦੂਸਰੇ ਨਾਲ ਲੜਾਈ, ਕੋਈ ਚੱਜ ਦੀ ਗੱਲ ਨਹੀਂ ਹੈਗੀ। ਪਿੱਟੀ ਜਾਓ ਹੁਣ।
ਹੱਸਦੇ ਖੇਡਦੇ ਤਾਂ ਤੂੰ ਦੇਖੇ, ਤਾਂ ਦੇਖੇ ਹੱਸਦੇ ਖੇਡਦੇ, ਜੇ ਮੇਰੇ ਨਾਲ ਮੋਹ ਪਿਆਰ ਹੋਵੇ।
ਚੱਲ ਬੀਬੀ, ਕਾਹਨੂੰ ਬੋਲਦੀ ਐ?
ਮੇਰੇ ਨਾਲ ਮੋਹ ਪਿਆਰ ਤਾਂ ਹੈ ਹੀ ਨਹੀਂ। ਮੇਰੇ ਨਾਲ ਕੀ ਹੱਸਣਾ ਖੇਡਣਾ?
ਉਹੀ ਤਾਂ ਮੈਂ ਰੋਨੀ ਆ, ਉਹੀ ਤਾਂ ਕਹਿੰਨੀ ਆ।
ਹੱਸਣ ਖੇਡਣ ਨੂੰ ਤਾਂ ਪਹਿਲਾਂ ਰਾਜਗੁੰਡੀ ਸੀ, ਹੁਣ ਆਹ ਤੂੰ ਮੇਰੇ ਮੋਹਰੇ ਬੋਲਦੀ ਆ, ਹੋ ਗਈ ਸਹੁਰੇ ਵੱਲ ਦੀ, ਉਹਦੇ ਵੱਲ ਦੀ ਗੱਲ ਕਰਦੀ। ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਪਤਾ ਤੇ ਮੇਰੇ ਵਰਗਾ ਕੋਈ ਹੈ ਨਹੀਂਗਾ।
ਬੀਬੀ ਮੈਂ ਤਾਂ ਬੀਬੀ ਤੈਨੂੰ ਬਹੁਤ ਸਮਝਾਇਆ, ਪਰ ਤੂੰ ਸਮਝਦੀ ਨਹੀਂ। ਤੂੰ ਡੇਰਿਆਂ 'ਚ ਕੀ ਕਰਨ ਜਾਨੀ ਆ? ਆ ਗੁਰੂ ਘਰ ਆ, ਗੁਰਦੁਆਰੇ ਮੱਥਾ ਟੇਕ ਲਿਆ ਕਰ, ਪਿੰਡ 'ਚ ਤਾਂ ਹੈਗਾ।
ਚੁੱਪ ਕਰ ਨੀ, ਚੁੱਪ ਕਰ। ਆ ਜਿਹੜੀ ਤੇਰੀ ਸੱਸ ਨਵੀਂ ਸਹੇੜੀ ਆ ਨਾ, ਉਹਦੇ ਕੋਲ ਵਗ ਜਾ ਜੇ ਮੈਂ ਨਹੀਂ ਚੰਗੀ ਲੱਗਦੀ।
ਤੁਹਾਡੇ ਚੋਂ ਤਾਂ ਇੱਕ ਚੁੱਪ ਕਰਦਾ, ਇੱਕ ਲੱਗ ਜਾਂਦਾ।